ਅੱਜ ਮਿਤੀ 3 2 24 ਨੂੰ ਸਰਦਾਰ ਨਰਪਾਲ ਸਿੰਘ ਵਾਸੀ ਕੋਰਦੁੰਨਾ ਜ਼ਿਲ੍ਹਾ ਬਰਨਾਲਾ ਇਹ ਭਾਨੇ ਦਾ ਚਾਚਾ ਚੁੱਪ ਚੁੱਪ ਜੀਨੇ ਕਾ ਦਰਖਾਸਤ ਆਪਾਂ ਉੱਧੇ ਦੇਤੀ ਸੀਗੀ ਕਿ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਇਹ ਵੀ ਪੇਟੋ ਦਾ ਇਹ ਆਪਣੇ ਪੰਜਾਬ ਦਾ ਤੇ ਬਹੁਤ ਵੱਡਾ ਇੱਕ ਐਸੈਟ ਹੈ ਤੇ ਆਪਾਂ ਜੋਤ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਕੇਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਗ ਵਾਲਾ ਸਦਾ ਫਿਊਚਰ ਹੈ ਅੱਜ ਮਿਤੀ 3 2 24 ਨੂੰ ਸਰਦਾਰ ਰੁਪੇਆ ਸਿੰਘ ਵਾਸੀ ਕੋਰਦਨਾ ਜਿਹੜਾ ਬਰਨਾਲਾ ਦੇ ਪਹਨੇ ਦਾ ਚਾਚਾ ਜੀ ਨੇ ਇੱਕ ਦਰਖਾਸਤ ਆਪਾਂ ਉੱਤੇ ਦੇ ਦਿੱਤੀ ਸੀਗੀ ਵੀ ਸਾਡੇ ਦੇ ਝੂਠੇ ਭਾਈ ਮੁਕਾਦਮੇ ਦਰਜ ਕੀਤੇ ਗਏ ਆ ਉਹ ਰੱਦ ਕੀਤੇ ਜਾਣ ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ ਇਹ ਫੈਸਲਾ ਇਹ ਹੋਇਆ ਹੈ ਵੀ ਭਾਈ ਸ਼ੇਦ ਨਾਲ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ ਕੌਣ ਹੈ ਜੀ ਨਾਮ ਸੁਣ ਲਓ ਕੋਲੋ ਕਹਿੰਦਾ ਹਾਂ ਪਹਿਲਾਂ ਸੁਣਾਉਂਗੇ ਉਹ ਕਹਿੰਦਾ ਨੋਜਵਾਨਾ ਮੈਨੂੰ ਸਵਾਲ ਸੀ ਪਹਿਲਾਂ ਸੁਣਾਉਂਗੇ ਕਿ ਭਾਈ ਅੱਜ ਕਿਉਂ ਨਹੀਂ ਹਾਂ ਤਾਂ ਜਵਾਬ ਦੇਣ ਲੱਗਿਆ ਹੋਰ ਚ ਛੇ ਦਾ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਸਲ ਕਰਕੇ ਦੇ ਅੱਜ ਹੀ ਛੱਡ ਦਿੰਦੇ ਮਦਈ ਇਹਨੇ ਪ੍ਰਾਈਵੇਟ ਬੰਦੇ ਜਿਹੜਾ ਕਹਿੰਦਾ ਕੋਈ ਚੈਨੀ ਕੋਈ ਹੈ ਬੇਸ਼ੱਕ ਖੜੇ ਪੁਲਿਸ ਨੇ ਕੀਤੇ ਸਰਕਾਰ ਨੇ ਕੀਤੇ ਆ ਮਦਈ ਹੈ ਜਿਹੜਾ ਕਹਿੰਦਾ 10000 ਰੁਪਏ ਸੇ ਫਰੋਤੀ ਲਈ ਹੈ ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਦੀ 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਦੇ 10 10 ਤਰੀਕ ਤੱਕ ਕੱਲ ਨੂੰ ਐਤਵਾਰ 10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦੇਵਾਂਗੇ ਸੈਨਤਲ ਬਾਈ ਬੜਾ ਵੀ ਨਾ ਪੱਛ ਗਿਆ ਉਹ ਭਾਈਆ ਥੱਲੇ ਕਰਦਾ ਚੱਲਦਾ ਜਲਦਾ ਸੁਣ ਲੈ ਥੱਲੇ ਕਰਦਾ ਵੀਰੇ ਇੱਕ ਬੰਦ ਹੋ ਗਏ ਨਹੀਂ ਹੋ ਸਕਦਾ ਸੀ ਜਾ ਮੇਰੇ ਕਰੇ ਤੈਨੂੰ ਫੜ ਲਿਆ ਪਰ ਮੇਰਾ ਹੀ ਨਵਾਂ ਗੋਲ ਜੇ ਛੁੱਟ ਗਿਆ ਲੋਕਾਂ ਦੀ ਕਮਾਲ ਕਰਦਾ ਮੇਰੇ ਕਰਤੇ ਜੰਮਿਆ ਮੈਂ ਕੱਲ ਜਿਹੜੀ ਗੱਲ ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਜਾ ਕੇ ਛੱਡਿਆ ਜਾਊਗਾ ਮੰਨ ਲਓ ਇਹ ਦਾਸ ਨੂੰ ਨਹੀਂ ਵੀ ਛੱਡਦੇ ਇਹ ਭਰੋਸਾ ਦੇ ਕੇ ਉਹਨੂੰ ਮੁੱਕਰ ਜਾਂਦੇ ਆ ਦੇ ਕੀ ਕਿੱਧਰ ਦੀ ਹੋ ਗੱਲ ਆਪਾਂ ਮਰਦੇ ਕਿ ਜਿੱਥੇ ਜੈਜ ਪੱਜ ਗਏ ਜਾਂ ਕਤੀ ਪੱਜ ਗਈ ਜਾਂ ਸਰਕਾਰ ਐਜੇ ਲਿਹਾ ਪੱਜ ਗਈ ਜਾਂ ਮੁੱਖ ਮੰਤਰੀ ਕੋਠੀ ਪੱਜ ਗਈ ਕੇ ਪਾਸੇ ਜੋ ਬੜੀ ਮੇਰੀ ਗੱਲ ਸੁਣ ਲੇ ਆਪਾਂ ਇਹਨੂੰ ਪਹਿਲੇ ਗੱਲ ਕਹੀ ਸੀ ਵੀ ਨੌਜਵਾਨਾਂ ਮੈਂ ਮੰਨਦਾ ਤੁਹਾਡੇ ਜੋਸ਼ ਨੂੰ ਭਾਵਨਾ ਮੈਨੂੰ ਸਮਝਦਾ ਕਦਰ ਕਰਦਾ ਚਲੋ ਅਜਿਤ ਕਰਦਾ ਬਾਈ ਮੇਰੀ ਗੱਲ ਸੁਣ ਮੈਂਥੇ ਵਾਅਦੇ ਕਰਦੇ ਵਾਅਦ ਕੱਟ ਬੋਲਿਆ ਗਏ ਹੋ ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫਲਟੋ ਨੌਜਵਾਨਾਂ ਆਉਨੇ ਧੰਨਵਾਦ ਆ ਤੁਹਾਡਾ ਜਾਨ ਦੇਣ ਤੱਕ ਜਾਂਦੇ ਹੋ ਪਰ ਮੈਂ ਤੁਹਾਡੇ ਮੈਂ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ ਮੈਂ ਪਰਮਾਤਮਾ ਨੂੰ ਹਾਜ਼ਰ ਨਾਲ ਜਾਣ ਕੇ ਕਹਿੰਦਾ ਯਾਰ ਤੇਰੇ ਪਿੱਛੇ ਯਕੀਨ ਹੈ ਬਾਈ ਯਾਰ ਤੇਰੇ ਪਿੱਛੇ ਯਕੀਨ ਹੈ ਯਕੀਨ ਹਾਂ ਹਾਂ ਕੋਈ ਗੱਲ ਨਹੀਂ ਕੋਈ ਬੱਸ ਕਿੱਧਰ ਗਈ ਆਈ ਠੀਕ ਹੈ ਅਗਲੀ ਗੱਲ ਹੋਰ ਸਹੀ ਲੋ ਜਿੰਨੇ ਜੇ ਅੱਗੇ ਅਜੀ ਬੜੇ ਜਿਵੇਂ ਆਗੇ ਦਰਦੇ ਬਾਕੀ ਯਾਰ ਤੇ ਸੁਣੋ ਸਾਰੇ ਸੁਣੋ ਪੂਰੀਆਂ ਨੇ ਕਿਹੜੇ ਨਿਸਾਨ ਦੀ ਪਰਪਾਈ ਹੋਈ ਆ ਆਪਣਾ ਨਿਸਾਨ ਹੋਇਆ ਉਹਦੀ ਪਰਪਾਈ ਕਰਨ ਲਈ ਭਾਈ ਇਹਨਾਂ ਨੇ ਇਹ ਵੀ ਪ੍ਰੋਸਾ ਦਿੱਤਾ ਜਿਵੇਂ ਰਤਨਦੀਪ ਢਾਲੀਆ ਵਾਲੋ ਦਾ ਮਾਵਾ ਲੈ ਕੇ ਤੋੜਿਆ ਗਿਆ ਸਾਰੇ ਵੀ ਸਾਰੇ ਜਿੰਨਾ ਜਿਹੜੇ ਆਪਣੇ ਕੋਲ ਸਨੇਹਣਾ ਨਹੀਂ ਨਾ ਆਉਂਦਾ ਵੀ ਛੜਤੇ ਜਾਂਦੇ ਨੇ ਹਰਦਸ ਲੈ ਜੀ ਨਾਲ ਦੀ ਮਾਰ ਜੇਜੀ ਸਾਹਿਬ ਜਿਹੜੇ ਤੇ ਲੋਰੀ ਬੰਦੜਾ ਛੱਡ ਦਿਓ ਖੜ ਜਾ ਬਈ ਖੜ ਜਾ ਅਗਲੀ ਗੱਲ ਸੁਣ ਲੋ ਉਹ ਜਿਹੜੀ ਗੱਲ ਤੇ ਕੋਚ ਪੁੱਛਿਆ ਸੀ ਆਪਾਂ ਇਹ ਕਦੇ ਜਵਾਬਤ ਨਹੀਂ ਆਪਾਂ ਕਹਿੰਦੇ ਨਹੀਂ ਲਾਉਣੀ ਪਾਸਟ ਰੀਚਾਰਜ ਕਰੋ ਕਸਰ ਕਰੋ ਉਹਦੇ ਆਪਣੀ ਸੈਮਤੀ ਬਣੀ ਆ ਬਿਨਾਂ ਸੱਤ ਰਿਹਾਈ ਹੋਈ ਆ ਹੁਣ ਠਾਡੇ ਨਾਲ ਐਡੀ ਜੀ ਪਸਾਉ ਡਿਸਕਰਨ ਸਿੰਘ ਜੀ ਇਹ ਗੱਲ ਬਕ ਚਰਨਗੇ ਤੁਸੀਂ ਧਿਆਨ ਨਾਲ ਦੋ ਮਿੰਟ ਸੁਣੋ ਦੋ ਮਿੰਟ ਇਹਨੇ ਬੋਲਣਾ ਉਹਦੇ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੀ ਆ ਉਹ ਦੁਬਾਰਾ ਆਪਣੀ ਗਰੀ ਅਗਲੀ ਕਰਵਾਈ ਜਾ ਜਾਓ ਤੁਸੀਂ ਦੇਖੋ ਆਪਣੇ ਪੰਜਾਬ ਦਾ ਇੱਕ ਬਹੁਤ ਵੱਡਾ ਇੱਕ ਐਸਟ ਹੈ ਇਹ ਆਪਾ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਾਡਾ ਫਿਚਰ ਹੈ ਸੋ ਇਹਦੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਇਹ ਗੱਲਾਂ ਦੱਸਿਆ ਕਿ ਕਲੈਕਟਿਵ ਰੂਪ ਵਿੱਚ ਹੋਇਆ ਸੋ ਉਹਦੇ ਬਤਾਲ ਜਿਹੜੇ 6 ਦਰਾਂ ਦੇ ਵਿੱਚ ਵਿੱਚ ਜਿਹੜਾ ਡੀਐਸ ਸਾਡੇ ਦੇ ਨਾਲ ਖੜੇ ਨੇ ਇਹ ਸਾਰਾ ਰੇਂਜ ਹੋਣਾ ਇਹ ਸੋਲ ਹੈ ਔਰ ਇਹ ਛੇ ਜਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਬਚਾਰਾ ਆਪਾਂ ਕਰ ਦਿਆਂਗੇ। ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਰਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੋਰੇ ਹੀ ਮੈਂ ਆਪਣੇ ਐਸਐਸਪੀਜ਼ ਨੂੰ ਕਹਿ ਰਿਹਾ ਤਾਂ ਪੂਰੇ ਆਉਜਨ ਕੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ SSC ਨੇ DIG ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਬਟ 100 ਦੀ 200% ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਪ੍ਰੋਵਾਈਡ ਕਰ ਦੇਵਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਪਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇਸੇ ਫੇਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀਆਂ ਬੰਤਾ ਇਹ ਪੁਲਿਸ ਐਜ਼ ਅ ਪੁਲਿਸ ਆਫੀਸਰ ਵੀ ਕਹਿੰਦਾ ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਰਿਹਾ ਕਾਲਜ ਕੋਲ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੋ ਦਾ ਔਰ ਤੁਸੀਂ ਸਾਰੇ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੋ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਹੈ ਜਾਂ ਕੋਈ ਆਪਸ ਵਿੱਚ ਰਹਿ ਗਿਆ ਹੈ ਉਹ ਬਿਲਕੁਲ ਜਿੱਤਾਰਾ ਹੋ ਜਾਏਗਾ ਇਹਦੀ ਇਹ ਗੱਲ ਕਹਿਦਾ ਹੋਇਆ ਮੈਂ ਤੁਹਾਨੂੰ ਫਿਰ ਫਟੇ ਬੁਲਾਉਣਾ ਫਿਫੀ ਕਾਲ ਔਰ ਤੁਸੀਂ ਆਪ ਦਾ ਇਤਿਆਹਾ ਰੱਖੋ ਉਹਨਾਂ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚ